ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਫੌਜੀ ਤਾਕਤ ਕਮਾਲ ਦੀ ਸੀ, ਉੱਥੇ ਹੀ ਸਿੱਖ ਰਾਜ ਦਾ ਖੁਫੀਆ ਤੰਤਰ ਵੀ ਬੇਹੱਦ ਉੱਚ ਦਰਜੇ ਦਾ ਸੀ। ਮਹਾਰਾਜਾ ਰਣਜੀਤ ਸਿੰਘ ਵੱਲੋਂ ਖਾਲਸਾ ਰਾਜ ਦੀ ਸਥਾਪਨਾ ਕਰਨ ਵਿੱਚ ਉਸ ਦੇ ਖੁਫੀਆ ਅਤੇ ਜਸੂਸੀ ਤੰਤਰ ਦਾ ਵੱਡਾ ਹੱਥ ਰਿਹਾ। ਸਿੱਖ ਰਾਜ ਦੇ ਜਸੂਸੀ ਤੰਤਰ ਨੇ ਵੱਡੇ ਵੱਡੇ ਅੰਗਰੇਜ਼ ਅਧਿਕਾਰੀਆਂ ਦੀਆਂ ਨੀਂਦਾਂ ਉਡਾ ਰੱਖੀਆਂ ਸਨ। ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਖੁਫੀਆ ਪ੍ਰਣਾਲੀ ਵਿੱਚ ਸੰਨ੍ਹ ਲਾਉਣ ਦੀਆਂ ਕਈ ਕੋਸ਼ਿਸ਼ਾਂ ਕੀਤੀਆਂ, ਪਰੰਤੂ ਸਿੱਖ ਰਾਜ ਦਾ ਖੁਫੀਆ ਤੰਤਰ ਇੰਨਾ ਜ਼ਿਆਦਾ ਮਜ਼ਬੂਤ ਸੀ ਕਿ ਅੰਗਰੇਜ਼ਾਂ ਦੀਆਂ ਖੁਫੀਆ ਏਜੰਸੀਆਂ ਵੀ ਹੱਥ ਖੜ੍ਹੇ ਕਰ ਗਈਆਂ। ਕਈ ਅੰਗਰੇਜ਼ ਅਧਿਕਾਰੀਆਂ ਨੇ ਵੀ ਆਪਣੀਆਂ ਲਿਖਤਾਂ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਖੁਫੀਆ ਪ੍ਰਣਾਲੀ ਦੀਆਂ ਰੱਜ ਕੇ ਤਾਰੀਫਾਂ ਕੀਤੀਆਂ ਹਨ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਸਿੱਖ ਰਾਜ ਦੇ ਖੁਫੀਆ ਤੰਤਰ ਬਾਰੇ ਸਾਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਇਹ ਵੀ ਦੱਸਾਂਗੇ ਕਿ ਮਹਾਰਾਜਾ ਦਾ ਖੁਫੀਆ ਵਿਭਾਗ ਕਿਵੇਂ ਕੰਮ ਕਰਦਾ ਸੀ ਅਤੇ ਇਸ ਵਿਭਾਗ ਵਿੱਚ ਮਹਾਰਾਜਾ ਦੇ ਕਿਹੜੇ-ਕਿਹੜੇ ਜਸੂਸ ਸ਼ਾਮਲ ਸਨ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ ਤਾਂ ਜੋ ਤੁਸੀਂ ਖਾਲਸਾ ਰਾਜ ਅਤੇ ਪੰਜਾਬ ਦੇ ਇਤਿਹਾਸ ਸੰਬੰਧੀ ਆਉਣ ਵਾਲੇ ਸਾਰੇ ਵੀਡੀਓਜ਼ ਦੇਖ ਸਕੋ। ਮਹਾਰਾਜਾ ਰਣਜੀਤ ਸਿੰਘ ਦੀ ਫੌਜ ਏਸ਼ੀਆ ਦੀ ਹੀ ਨਹੀਂ ਬਲਕਿ ਯੂਰਪ ਦੀਆਂ ਮਹਾਨ ਫੌਜਾਂ ਵਿੱਚੋਂ ਇੱਕ ਸੀ। ਇਸ ਫੌਜ ਵਿੱਚ ਵੱਡੇ ਵੱਡੇ ਜਰਨੈਲਾਂ ਤੋਂ ਇਲਾਵਾ ਹਜ਼ਾਰਾਂ ਦੀ ਸੰਖਿਆ ਵਿੱਚ ਸਿਪਾਹੀ ਸਨ ਜੋ ਮਹਾਰਾਜੇ ਦੇ ਇੱਕ ਹੀ ਇਸ਼ਾਰੇ ਤੇ ਜਾਨਾਂ ਵਾਰਨ ਲਈ ਤਿਆਰ ਰਹਿੰਦੇ ਸਨ। ਜਿੱਥੇ ਇਸ ਫੌਜ ਨੇ ਵਿਸ਼ਾਲ ਸਿੱਖ ਰਾਜ ਦੀ ਉਸਾਰੀ ਵਿੱਚ ਯੋਗਦਾਨ ਪਾਇਆ, ਉੱਥੇ ਹੀ ਮਹਾਰਾਜੇ ਦੀਆਂ ਬੇਹੱਦ ਮਜ਼ਬੂਤ ਖੁਫੀਆ ਏਜੰਸੀਆਂ ਨੇ ਵੀ ਇਸ ਵਿੱਚ ਵੱਡੀ ਭੂਮਿਕਾ ਅਦਾ ਕੀਤੀ। ਲਾਹੌਰ ਤੇ ਆਪਣੀ ਜਿੱਤ ਤੋਂ ਫੌਰਨ ਬਾਅਦ ਹੀ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਰਾਜ ਦੀਆਂ ਸਰਹੱਦਾਂ ਵਧਾਉਣ ਦਾ ਬੀੜਾ ਚੁੱਕਿਆ ਅਤੇ ਇਸ ਕੰਮ ਨੂੰ ਅੰਜਾਮ ਦੇਣ ਲਈ ਉਸ ਵੱਲੋਂ ਇੱਕ ਗੁਪਤਚਰ ਵਿਭਾਗ ਦਾ ਗਠਨ ਕੀਤਾ ਗਿਆ। ਮਹਾਰਾਜੇ ਦੇ ਇਸ ਵਿਭਾਗ ਵਿੱਚ ਦੀਵਾਨ ਮੋਹਕਮ ਚੰਦ, ਖੁਸ਼ਵੰਤ ਰਾਏ, ਦੀਵਾਨ ਦੀਨਾਨਾਥ, ਜਵਾਹਰ ਸਿੰਘ ਆਦਿ ਪ੍ਰਮੁੱਖ ਅਧਿਕਾਰੀ ਸਨ, ਜਿਨ੍ਹਾਂ ਦੀ ਦੇਖ-ਰੇਖ ਵਿੱਚ ਜਸੂਸੀ ਦਾ ਕੰਮ ਹੁੰਦਾ ਸੀ। ਇਸ ਦੇ ਨਾਲ ਹੀ ਫਕੀਰ ਭਰਾ ਅਜੀਜ਼ੁਦੀਨ ਅਤੇ ਨੂਰੁਦੀਨ ਵੀ ਇਸ ਵਿਭਾਗ ਦਾ ਮੁੱਖ ਹਿੱਸਾ ਸਨ। ਹਰਚਰਨ ਸਿੰਘ ਮਹਾਰਾਜੇ ਦੇ ਪ੍ਰਮੁੱਖ ਜਸੂਸਾਂ ਵਿੱਚੋਂ ਇੱਕ ਸੀ, ਹਾਲਾਂਕਿ ਇਤਿਹਾਸ ਵਿੱਚ ਉਸ ਦਾ ਜ਼ਿਕਰ ਬਹੁਤ ਘੱਟ ਮਿਲਦਾ ਹੈ। ਕੁੰਵਰ ਖੜਕ ਸਿੰਘ ਅਤੇ ਕੁੰਵਰ ਨੌਨਿਹਾਲ ਸਿੰਘ ਵੀ ਬਾਅਦ ਵਿੱਚ ਇਸ ਵਿਭਾਗ ਦਾ ਮੁੱਖ ਹਿੱਸਾ ਰਹੇ। ਮਹਾਰਾਜਾ ਰਣਜੀਤ ਸਿੰਘ ਦੇ ਜਸੂਸੀ ਤੰਤਰ ਵਿੱਚ ਔਰਤਾਂ ਦੀ ਵੀ ਬੇਹੱਦ ਅਹਿਮ ਭੂਮਿਕਾ ਰਹੀ। ਬੀਬੀ ਫਤੋ ਅਫਗਾਨਿਸਤਾਨ ਵਿੱਚ ਜਸੂਸ ਵਜੋਂ ਤੈਨਾਤ ਰਹੀ ਅਤੇ ਬਹੁਤ ਹੀ ਅਹਿਮ ਜਾਣਕਾਰੀਆਂ ਮਹਾਰਾਜੇ ਨੂੰ ਭੇਜਦੀ ਰਹੀ। ਇਸੇ ਤਰ੍ਹਾਂ ਗੁਲਾਬ ਕੌਰ ਅਤੇ ਰੌਸ਼ਨ ਆਰਾ ਵੀ ਅੰਗਰੇਜ਼ੀ ਕੈਂਪਾਂ ਵਿੱਚ ਸਿੱਖ ਰਾਜ ਲਈ ਜਸੂਸੀ ਦਾ ਕੰਮ ਕਰਦੀਆਂ ਰਹੀਆਂ। ਇਸੇ ਤਰ੍ਹਾਂ ਮਹਿਲਾ ਜਸੂਸ ਸ਼ਰਨ ਕੌਰ ਪਠਾਣਾਂ ਦੇ ਇਲਾਕੇ ਵਿੱਚ ਤੈਨਾਤ ਰਹੀ ਅਤੇ ਜਰਨੈਲ ਹਰੀ ਸਿੰਘ ਨਲੂਆ ਦੀ ਦੇਖ-ਰੇਖ ਵਿੱਚ ਕੰਮ ਕਰਦੀ ਰਹੀ। ਇਹੀ ਨਹੀਂ, ਮਹਿਲਾ ਜਸੂਸ ਅਸੀਮ ਬੇਗਮ ਰਾਜ ਦੇ ਅੰਦਰੂਨੀ ਤੰਤਰ ਤੇ ਨਜ਼ਰ ਰੱਖਦੀ ਸੀ ਅਤੇ ਸਮੇਂ-ਸਮੇਂ ਤੇ ਮਹੱਤਵਪੂਰਨ ਜਾਣਕਾਰੀਆਂ ਮਹਾਰਾਜੇ ਤੱਕ ਪਹੁੰਚਾਉਂਦੀ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਖੁਦ ਵੀ ਖੁਫੀਆ ਜਾਣਕਾਰੀਆਂ ਕਢਵਾਉਣ ਦਾ ਮਾਹਰ ਸੀ। ਕਿਸੇ ਵੀ ਅੰਗਰੇਜ਼ ਅਧਿਕਾਰੀ ਨਾਲ ਮੁਲਾਕਾਤ ਦੇ ਦੌਰਾਨ ਮਹਾਰਾਜਾ ਬਹੁਤ ਸਾਰੀਆਂ ਗੁਪਤ ਜਾਣਕਾਰੀਆਂ ਕਢਵਾ ਲੈਂਦਾ ਸੀ। ਮਹਾਰਾਜਾ ਰਣਜੀਤ ਸਿੰਘ ਦੇ ਕੁਝ ਸਥਾਨਕ ਜਸੂਸ ਆਪਣੇ ਹੀ ਰਾਜ ਵਿੱਚ ਸੇਵਾਵਾਂ ਦਿੰਦੇ ਸਨ। ਇਹ ਜਸੂਸ ਆਮ ਫਕੀਰ, ਵਪਾਰੀ ਜਾਂ ਕਿਸੇ ਆਮ ਇਨਸਾਨ ਦੀ ਤਰ੍ਹਾਂ ਪਰਜਾ ਵਿੱਚ ਵਿਚਰਦੇ ਸਨ ਅਤੇ ਮਹਾਰਾਜੇ ਦੇ ਰਾਜ ਪ੍ਰਤੀ ਲੋਕਾਂ ਦੇ ਨਜ਼ਰੀਏ ਤੇ ਨਜ਼ਰ ਰੱਖਦੇ ਸਨ। ਇਸ ਦੇ ਨਾਲ ਹੀ ਮਹਾਰਾਜੇ ਦੇ ਅਧੀਨ ਇਲਾਕਿਆਂ ਵਿੱਚ ਇਹ ਜਸੂਸ ਸਮੇਂ-ਸਮੇਂ ਤੇ ਉੱਠਣ ਵਾਲੀਆਂ ਬਗਾਵਤਾਂ ਦੀਆਂ ਜਾਣਕਾਰੀਆਂ ਵੀ ਇਕੱਤਰ ਕਰਕੇ ਸਮੇਂ ਤੋਂ ਪਹਿਲਾਂ ਹੀ ਮਹਾਰਾਜੇ ਤੱਕ ਪਹੁੰਚਾ ਦਿੰਦੇ ਸਨ। ਨਾਲ ਹੀ ਇਹਨਾਂ ਜਸੂਸਾਂ ਵੱਲੋਂ ਮਹਾਰਾਜੇ ਦੇ ਫੌਜੀ ਸਰਦਾਰਾਂ ਅਤੇ ਹੋਰਨਾਂ ਅਧਿਕਾਰੀਆਂ ਤੇ ਵੀ ਨਜ਼ਰ ਰੱਖੀ ਜਾਂਦੀ ਸੀ। ਇਸ ਖੁਫੀਆ ਤੰਤਰ ਦੇ ਚੱਲਦਿਆਂ ਹੀ ਮਹਾਰਾਜਾ ਰਣਜੀਤ ਸਿੰਘ ਆਪਣੇ ਰਾਜ ਭਾਗ ਨੂੰ ਸੁਚਾਰੂ ਢੰਗ ਨਾਲ ਚਲਾ ਸਕਿਆ।
ਮਹਾਰਾਜਾ ਰਣਜੀਤ ਸਿੰਘ ਦੇ ਕਈ ਜਸੂਸ ਅੰਗਰੇਜ਼ੀ ਰਾਜ ਵਿੱਚ ਵੀ ਸਰਗਰਮ ਰਹਿੰਦੇ ਸਨ, ਜੋ ਭੇਸ ਬਦਲ ਕੇ ਹਿੰਦ ਦੇ ਉਸ ਇਲਾਕੇ ਵਿੱਚ ਵਿਚਰਦੇ ਸਨ ਜੋ ਅੰਗਰੇਜ਼ਾਂ ਦੇ ਅਧੀਨ ਸੀ। ਇਹ ਜਸੂਸ ਅੰਗਰੇਜ਼ਾਂ ਵੱਲੋਂ ਕੀਤੀ ਜਾਣ ਵਾਲੀ ਹਰ ਹਰਕਤ ਦੀ ਜਾਣਕਾਰੀ ਆਪਣੇ ਅਧਿਕਾਰੀਆਂ ਤੱਕ ਪਹੁੰਚਾਉਂਦੇ ਸਨ। ਇਸ ਕਾਰਨ ਹੀ ਮਹਾਰਾਜਾ ਨੂੰ ਅੰਗਰੇਜ਼ਾਂ ਦੀਆਂ ਕਈ ਚਾਲਾਂ ਪਹਿਲਾਂ ਹੀ ਸਮਝ ਆ ਜਾਂਦੀਆਂ ਸਨ ਅਤੇ ਉਹ ਉਸੇ ਅਨੁਸਾਰ ਹੀ ਅਗਲੇ ਕਦਮ ਚੱਕਦਾ ਸੀ। ਸਿੱਖ ਰਾਜ ਦੇ ਕਈ ਜਸੂਸ ਤਾਂ ਨਾਮ ਅਤੇ ਭੇਸ ਬਦਲ ਕੇ ਅੰਗਰੇਜ਼ਾਂ ਦੀ ਫੌਜ ਵਿੱਚ ਭਰਤੀ ਹੋਣ ਵਿੱਚ ਵੀ ਸਫਲ ਹੋ ਜਾਂਦੇ ਸਨ ਅਤੇ ਬਾਅਦ ਵਿੱਚ ਫੌਜ ਦੀਆਂ ਗੁਪਤ ਜਾਣਕਾਰੀਆਂ ਭੇਜਦੇ ਸਨ। ਇਸ ਦੇ ਨਾਲ ਹੀ ਮਹਾਰਾਜਾ ਰਣਜੀਤ ਸਿੰਘ ਨੇ ਅਫਗਾਨ, ਤੁਰਕੀ, ਪਿਸ਼ਾਵਰ, ਕਾਬੁਲ ਅਤੇ ਈਰਾਨ ਦੇ ਇਲਾਕਿਆਂ ਤੇ ਨਜ਼ਰ ਰੱਖਣ ਲਈ ਵੱਖਰੇ ਜਸੂਸ ਤੈਨਾਤ ਕੀਤੇ ਹੋਏ ਸਨ। ਇਹਨਾਂ ਜਸੂਸਾਂ ਵੱਲੋਂ ਭੇਜੀਆਂ ਗਈਆਂ ਅਹਿਮ ਜਾਣਕਾਰੀਆਂ ਦੇ ਕਾਰਨ ਹੀ ਮਹਾਰਾਜਾ ਰਣਜੀਤ ਸਿੰਘ ਬਾਹਰੀ ਧਾੜਵੀਆਂ ਨੂੰ ਪੰਜਾਬ ਵਿੱਚ ਵੜਨ ਤੋਂ ਰੋਕਣ ਵਿੱਚ ਕਾਮਯਾਬ ਰਿਹਾ। ਇਹੀ ਨਹੀਂ, ਮਹਾਰਾਜਾ ਰਣਜੀਤ ਸਿੰਘ ਨੇ ਜਸੂਸੀ ਤੰਤਰ ਦੀ ਮਦਦ ਨਾਲ ਹੀ ਆਪਣੇ ਇਲਾਕੇ ਦਾ ਵਿਸਥਾਰ ਕਰਨ ਲਈ ਸਹੀ ਸਮੇਂ ਤੇ ਹਮਲੇ ਕੀਤੇ ਅਤੇ ਜਿੱਤਾਂ ਹਾਸਲ ਕੀਤੀਆਂ। ਦੂਰ ਦਰਾਜ ਦੇ ਇਲਾਕਿਆਂ ਵਿੱਚ ਤੈਨਾਤ ਜਸੂਸਾਂ ਵੱਲੋਂ ਅਹਿਮ ਜਾਣਕਾਰੀਆਂ ਮਹਾਰਾਜਾ ਰਣਜੀਤ ਸਿੰਘ ਤੱਕ ਪਹੁੰਚਾਉਣ ਲਈ ਕਈ ਤਰ੍ਹਾਂ ਦੇ ਤਰੀਕਿਆਂ ਦੀ ਵਰਤੋਂ ਕੀਤੀ ਜਾਂਦੀ ਸੀ। ਆਮ ਤੌਰ ਤੇ ਕਈ ਗੁਪਤ ਸੰਦੇਸ਼ ਹਰਕਾਰਿਆਂ ਦੇ ਰਾਹੀਂ ਹੀ ਪਹੁੰਚਾਏ ਜਾਂਦੇ ਸਨ। ਕਈ ਵਾਰ ਸੰਦੇਸ਼ ਪਹੁੰਚਾਉਣ ਲਈ ਕਬੂਤਰਾਂ ਦੀ ਵਰਤੋਂ ਵੀ ਕੀਤੀ ਜਾਂਦੀ ਸੀ। ਇਹਨਾਂ ਸੰਦੇਸ਼ਾਂ ਵਿੱਚ ਵੀ ਗੁਪਤ ਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਸੀ ਤਾਂ ਜੋ ਫੜੇ ਜਾਣ ਦੀ ਸੂਰਤ ਵਿੱਚ ਕਿਸੇ ਹੋਰ ਨੂੰ ਸੰਦੇਸ਼ ਦੀ ਇਬਾਰਤ ਦਾ ਪਤਾ ਨਾ ਲੱਗ ਸਕੇ। ਮਹਾਰਾਜਾ ਰਣਜੀਤ ਸਿੰਘ ਵੱਲੋਂ ਜਸੂਸਾਂ ਨੂੰ ਟ੍ਰੇਨਿੰਗ ਦੇਣ ਲਈ ਇੱਕ ਵੱਖਰੇ ਵਿੰਗ ਦਾ ਗਠਨ ਕੀਤਾ ਗਿਆ ਸੀ। ਇਸ ਵਿੰਗ ਵਿੱਚ ਜਸੂਸਾਂ ਨੂੰ ਹਰ ਤਰ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਸਖਤ ਟ੍ਰੇਨਿੰਗ ਦਿੱਤੀ ਜਾਂਦੀ ਸੀ। ਜਸੂਸਾਂ ਨੂੰ ਗੁਪਤ ਭਾਸ਼ਾ ਦੇ ਨਾਲ-ਨਾਲ ਹਥਿਆਰਾਂ ਦੀ ਸਿਖਲਾਈ ਵੀ ਦਿੱਤੀ ਜਾਂਦੀ ਸੀ। ਇਹ ਜਸੂਸ ਦੁਸ਼ਮਣ ਦੀ ਫੌਜੀ ਤਾਕਤ, ਜੰਗੀ ਰਣਨੀਤੀਆਂ, ਹਥਿਆਰਾਂ ਅਤੇ ਇਲਾਕਿਆਂ ਦੀ ਬਣਤਰ ਦੀ ਸਾਰੀ ਜਾਣਕਾਰੀ ਪਹੁੰਚਾਉਂਦੇ ਸਨ, ਜਿਸ ਦੇ ਆਧਾਰ ਤੇ ਮਹਾਰਾਜਾ ਰਣਜੀਤ ਸਿੰਘ ਆਪਣੀ ਅਗਲੀ ਰਣਨੀਤੀ ਤਿਆਰ ਕਰਦਾ ਸੀ। ਜਸੂਸਾਂ ਵੱਲੋਂ ਅਣਜਾਣ ਇਲਾਕਿਆਂ ਦੇ ਨਕਸ਼ੇ ਬਣਾ ਕੇ ਵੀ ਮਹਾਰਾਜੇ ਨੂੰ ਭੇਜੇ ਜਾਂਦੇ ਸਨ ਤਾਂ ਜੋ ਇਹਨਾਂ ਇਲਾਕਿਆਂ ਵਿੱਚ ਹਮਲਾ ਕਰਨ ਸਮੇਂ ਕੋਈ ਮੁਸ਼ਕਲ ਪੇਸ਼ ਨਾ ਆਵੇ। ਇਸ ਖੁਫੀਆ ਤੰਤਰ ਰਾਹੀਂ ਸਿੱਖ ਰਾਜ ਦੇ ਇਲਾਕਿਆਂ ਵਿੱਚ ਉੱਠਣ ਵਾਲੀਆਂ ਬਗਾਵਤਾਂ ਦੀ ਜਾਣਕਾਰੀ ਵੀ ਪਹਿਲਾਂ ਹੀ ਮਿਲਣ ਕਾਰਨ ਉਹਨਾਂ ਬਗਾਵਤਾਂ ਨੂੰ ਸਮੇਂ ਸਿਰ ਦਬਾ ਦਿੱਤਾ ਜਾਂਦਾ ਸੀ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦਾ ਖੁਫੀਆ ਤੰਤਰ ਬਾਹਰੀ ਸੁਰੱਖਿਆ ਦੇ ਨਾਲ-ਨਾਲ ਅੰਦਰੂਨੀ ਹਲਚਲ ਤੇ ਵੀ ਪੂਰੀ ਨਜ਼ਰ ਰੱਖਦਾ ਸੀ। ਇਸ ਨਾਲ ਬਾਹਰੀ ਹਮਲਿਆਂ ਤੋਂ ਵੀ ਬਚਾਅ ਰਹਿੰਦਾ ਸੀ ਅਤੇ ਸਿੱਖ ਰਾਜ ਦੇ ਇਲਾਕਿਆਂ ਵਿੱਚ ਅਮਨ ਸ਼ਾਂਤੀ ਵੀ ਬਹਾਲ ਰਹਿੰਦੀ ਸੀ। ਕਈ ਅੰਗਰੇਜ਼ ਅਧਿਕਾਰੀਆਂ ਨੇ ਵੀ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਉਸ ਦੇ ਖੁਫੀਆ ਤੰਤਰ ਦਾ ਜ਼ਿਕਰ ਕੀਤਾ ਹੈ। ਅੰਗਰੇਜ਼ ਅਧਿਕਾਰੀ ਕੈਪਟਨ ਵੇਡ ਨੇ ਲਿਖਿਆ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਖੁਫੀਆ ਤੰਤਰ ਇੰਨਾ ਮਜ਼ਬੂਤ ਸੀ ਕਿ ਅੰਗਰੇਜ਼ਾਂ ਦੀਆਂ ਕਈ ਗੁਪਤ ਯੋਜਨਾਵਾਂ ਪਹਿਲਾਂ ਹੀ ਉਸ ਤੱਕ ਪਹੁੰਚ ਜਾਂਦੀਆਂ ਸਨ। ਈਸਟ ਇੰਡੀਆ ਕੰਪਨੀ ਦੇ ਕੈਪਟਨ ਅਤੇ ਸਰਜਨ ਵਿਲੀਅਮ ਮੂਰਕਰਾਫਟ ਨੇ ਅਠਾਰਾਂ ਸੌ ਵੀਹ ਵਿੱਚ ਪੰਜਾਬ ਦਾ ਦੌਰਾ ਕੀਤਾ। ਵਿਲੀਅਮ ਮੂਰਕਰਾਫਟ ਨੇ ਉਸ ਵੇਲੇ ਆਪਣੀ ਰਿਪੋਰਟ ਵਿੱਚ ਲਿਖਿਆ ਕਿ ਪੰਜਾਬ ਵਿੱਚ ਹੋਣ ਵਾਲੀ ਹਰ ਗਤੀਵਿਧੀ ਤੇ ਮਹਾਰਾਜਾ ਰਣਜੀਤ ਸਿੰਘ ਦੇ ਜਸੂਸਾਂ ਦੀ ਤਿੱਖੀ ਨਜ਼ਰ ਰਹਿੰਦੀ ਹੈ। ਉਸਨੇ ਲਿਖਿਆ ਕਿ ਮਹਾਰਾਜੇ ਦੇ ਗੁਪਤਚਰ ਸਾਡੇ ਫੌਜੀ ਕੈਂਪਾਂ ਤੋਂ ਇਲਾਵਾ ਅਫਗਾਨਿਸਤਾਨ ਅਤੇ ਇਰਾਕ ਤੱਕ ਮੌਜੂਦ ਹਨ। ਇਹੀ ਨਹੀਂ, ਅਠਾਰਾਂ ਸੌ ਉਣੰਜਾ ਈਸਵੀ ਵਿੱਚ ਗਵਰਨਰ ਜਨਰਲ ਲਾਰਡ ਡਲਹੌਜੀ ਨੇ ਲਿਖਿਆ ਕਿ ਮਹਾਰਾਜਾ ਰਣਜੀਤ ਸਿੰਘ ਦਾ ਖੁਫੀਆ ਤੰਤਰ ਅੰਗਰੇਜ਼ਾਂ ਦੀ ਹਰ ਯੋਜਨਾ ਉੱਤੇ ਇੱਕ ਸਾਏ ਵਾਂਗ ਸੀ।
ਡਲਹੌਜੀ ਅੱਗੇ ਲਿਖਦਾ ਹੈ ਕਿ ਮਹਾਰਾਜੇ ਦੇ ਜਸੂਸ ਨਾ ਕੇਵਲ ਖਬਰਸਾਰ ਲੈਣ ਵਾਲੇ ਸਨ, ਬਲਕਿ ਵੱਡੇ ਰਣਨੀਤੀਕਾਰ ਵੀ ਸਨ। ਖਾਲਸਾ ਰਾਜ ਦਾ ਖੁਫੀਆ ਤੰਤਰ ਅੰਤ ਤੱਕ ਅੰਗਰੇਜ਼ਾਂ ਲਈ ਸਿਰਦਰਦੀ ਬਣਿਆ ਰਿਹਾ। ਅੰਗਰੇਜ਼ਾਂ ਦੀ ਹਰ ਖੁਫੀਆ ਯੋਜਨਾ ਦੀ ਜਾਣਕਾਰੀ ਮਹਾਰਾਜੇ ਕੋਲੇ ਪਹਿਲਾਂ ਹੀ ਪਹੁੰਚ ਜਾਂਦੀ ਸੀ, ਜਿਸ ਕਾਰਨ ਹੀ ਅੰਗਰੇਜ਼ਾਂ ਨੂੰ ਸਿੱਖ ਰਾਜ ਦੇ ਇਲਾਕੇ ਤੇ ਕਬਜ਼ਾ ਕਰਨ ਲਈ ਲੰਬਾ ਸਮਾਂ ਇੰਤਜ਼ਾਰ ਕਰਨਾ ਪਿਆ। ਇਤਿਹਾਸਕਾਰ ਤਾਂ ਇੱਥੋਂ ਤੱਕ ਲਿਖਦੇ ਹਨ ਕਿ ਅੰਗਰੇਜ਼ ਲੰਬਾ ਸਮਾਂ ਸਿੱਖ ਰਾਜ ਦੀ ਖੁਫੀਆ ਪ੍ਰਣਾਲੀ ਨੂੰ ਸਮਝਣ ਅਤੇ ਸਿੱਖਣ ਦਾ ਯਤਨ ਵੀ ਕਰਦੇ ਰਹੇ। ਅਠਾਰਾਂ ਸੌ ਅੱਠ ਈਸਵੀ ਵਿੱਚ ਅੰਗਰੇਜ਼ਾਂ ਨੇ ਕੈਪਟਨ ਆਰਨੋਲਡ ਮੈਥਿਊਜ਼ ਨੂੰ ਵਿਸ਼ੇਸ਼ ਤੌਰ ਤੇ ਇਸ ਪ੍ਰਣਾਲੀ ਬਾਰੇ ਜਾਣਕਾਰੀਆਂ ਇਕੱਤਰ ਕਰਨ ਲਈ ਪੰਜਾਬ ਭੇਜਿਆ, ਪਰੰਤੂ ਉਸ ਨੂੰ ਖਾਲੀ ਹੱਥ ਵਾਪਸ ਮੁੜਨਾ ਪਿਆ। ਇਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਦੀ ਖੁਫੀਆ ਪ੍ਰਣਾਲੀ ਬੇਹੱਦ ਜਟਿਲ ਅਤੇ ਮਜ਼ਬੂਤ ਸੀ, ਜੋ ਅੰਗਰੇਜ਼ਾਂ ਨੂੰ ਵੀ ਸਮਝ ਨਾ ਆ ਸਕੀ। ਇਸ ਖੁਫੀਆ ਪ੍ਰਣਾਲੀ ਨੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਸੂਝ-ਬੂਝ ਅਤੇ ਦੂਰਦਰਸ਼ੀ ਸੋਚ ਨੂੰ ਉਜਾਗਰ ਕੀਤਾ, ਉੱਥੇ ਹੀ ਇਸ ਨੇ ਸਿੱਖ ਰਾਜ ਦੇ ਝੰਡੇ ਕਾਬਲ ਕੰਧਾਰ ਤੱਕ ਗੱਡਣ ਵਿੱਚ ਵੀ ਅਹਿਮ ਯੋਗਦਾਨ ਪਾਇਆ। ਦੋਸਤੋ, ਇਸ ਤਰ੍ਹਾਂ ਦੇ ਹੋਰ ਇਤਿਹਾਸਿਕ ਅਤੇ ਜਾਣਕਾਰੀ ਭਰਪੂਰ ਵੀਡੀਓਜ਼ ਦੇਖਣ ਲਈ ਚੈਨਲ ਰੰਗ ਪੰਜਾਬੀ ਨੂੰ ਸਬਸਕ੍ਰਾਈਬ ਕਰੋ।